ਉਸ ਕਰੋੜਾਂਪਤੀ ਨੇ ਜਿਹੜੀਆਂ ਭਾਈ ਰੂਪੇ ਦੇ ਖਾਨਦਾਨ ਚੋਂ ਬੀਬੀਆਂ ਭੈਣਾਂ ਨੇ ਸਤਿਕਾਰਯੋਗ, ਉਹ ਅੱਜ ਵੀ ਆਪਣੇ ਹੱਥੀਂ ਲੰਗਰ ਤਿਆਰ ਕਰਦੀਆਂ, ਕਹਿੰਦੇ Guru Ki Seva ਅਸੀਂ ਦੂਜਿਆਂ ਨੂੰ ਕਿਵੇਂ ਵੰਡ ਦਈਏ। ਇਹ ਸਾਖੀ ਮਾਤਾ ਭਾਗ ਭਰੀ ਨੇ ਆਪਣੇ ਪੁੱਤ ਨੂੰ ਸੁਣਾਈ, ਪ੍ਰੇਮ ਦੀ ਤਾਰ ਪਹੁੰਚੀ ਤੇ ਮੀਰੀ ਪੀਰੀ ਦਾ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਬੇਨਤੀ ਕਰ ਰਿਹਾ, ਬੀਬੀਆਂ ਨੇ ਜਿਹੜਾ ਪਾਠ ਕੀਤਾ ਮੈਂ ਉੱਥੋਂ ਹੀ ਗੱਲ ਆਰੰਭ ਕੀਤੀ ਵੀ ਗੁਰੂ ਘਰ 'ਚ ਬੀਬੀਆਂ ਦਾ ਕਿੰਨਾ ਸਨਮਾਨ ਹੈ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਸ਼੍ਰੀ ਨਗਰ ਗਏ, ਉੱਥੇ ਗੁਰਦੁਆਰਾ ਬਣਿਆ ਜੇ ਮਾਤਾ ਭਾਗ ਭਰੀ, ਬੜਾ ਤਗੜਾ ਘਰ ਸੀ, ਖੁੱਲ੍ਹਾ ਦਰਵਾਜ਼ਾ। ਜਿਵੇਂ ਬੁਢਾਪੇ ਨਾਲ ਨਿਗਾਹ ਕਮਜ਼ੋਰ ਹੋ ਜਾਂਦੀ, ਮਾਤਾ ਦੀ ਨਿਗਾਹ ਕਮਜ਼ੋਰ ਹੋ ਗਈ, ਖੂੰਡੀ ਹੱਥ 'ਚ ਫੜੀ ਹੈ ਤੇ ਪੁੱਤ ਨੇ ਆਖਿਆ, ਬੇਬੇ ਜਿਹਨਾਂ ਨੂੰ ਯਾਦ ਕਰਦੀ ਸੀ ਆ ਗਏ ਨੇ। ਕਹਿਣ ਲੱਗੀ, ਪੁੱਤ ਉਹਨਾਂ ਨੂੰ ਕਵੀਂ ਵੀ ਖਲੋ ਜਾਣ, ਅੰਦਰ ਨਾ ਆਉਣ। ਮਾਤਾ ਨੇ ਪੁੱਤ ਦੇ ਮੋਢਿਆਂ ਤੇ ਹੱਥ ਰੱਖਿਆ, ਦਰਵਾਜ਼ੇ ਤੇ ਗਈ ਤੇ ਕਹਿਣ ਲੱਗੀ, ਮਹਾਰਾਜ ਇੱਕ ਮੇਰੀ ਨਿਮਾਣੇ ਦੀ ਨਿਮਾਣੀ ਦੀ ਬੇਨਤੀ। ਕਹਿੰਦੇ ਬੇਬੇ ਦੱਸ। ਕਹਿੰਦੀ ਮੈਂ ਤੁਹਾਡੀ ਜਿਹੜੀ ਥੱਲੇ ਰਕਾਬ ਹੈ ਨਾ, ਮੈਂ ਰਕਾਬ ਨੂੰ ਹੱਥ ਪਾ ਕੇ ਤੁਹਾਨੂੰ ਅੰਦਰ ਲਿਜਾਣਾ ਹੈ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਘੋੜੇ ਤੇ ਚੜ੍ਹੇ ਨੇ, ਮਾਤਾ ਦੇ ਇੱਕ ਹੱਥ ਵਿੱਚ ਖੂੰਡੀ ਹੈ, ਦੂਜੇ ਹੱਥ ਵਿੱਚ ਰਕਾਬ ਹੈ ਤੇ ਕਹਿਣ ਲੱਗੇ, ਮਾਤਾ ਅਸੀਂ ਤੇਰੇ ਚੋਲੇ ਵਾਸਤੇ ਤੇਰੇ ਕੋਲ ਆਏ ਹਾਂ, ਤੇਰੇ ਚੋਲੇ ਵਾਸਤੇ। ਇਹ ਜੇ ਗੁਰੂ ਘਰ ਆਪਾਂ ਕਹਿੰਦੇ ਗਰੀਬ ਨਵਾਜ਼ ਮਾਫੀ ਦਿਆ ਜੇ, ਸਾਨੂੰ ਆਮ ਤੁਹਾਡੇ ਚੋਂ ਭਰਾ ਬੀਬੀਆਂ ਆਮ ਲਾਹਮੇ ਦਿੰਦੇ ਨੇ, ਗਿਆਨੀ ਜੀ ਤੁਸੀਂ ਕਹਿੰਦੇ ਅਰਦਾਸ ਕਰਿਆ ਕਰੋ, ਸਾਡੀ ਤਾਂ ਗੱਲ ਨਹੀਂ ਬਣੀ। ਗੱਲ ਤਾਂ ਨਹੀਂ ਬਣਦੀ, ਆਪਾਂ ਗਰੀਬ ਬਣ ਕੇ ਅਰਦਾਸ ਹੀ ਨਹੀਂ ਕਰਦੇ, ਆਪਾਂ ਬਣਦੇ ਅਮੀਰ। ਅੱਜ ਮੈਂ ਤੁਹਾਡੇ ਝਾਕ ਆਇਆ ਨਾ ਤੇ ਕਈਆਂ ਨੇ ਕਹਿਣਾ ਗਿਆਨੀ ਜੀ ਮਾੜੀ ਨਿਗਾਹ ਮਾਰੋ ਤਾਂ ਭਾਵ ਕਾਹਦੇ ਦੀ। ਜਿਹੜੇ ਐਸ ਲੈਣ ਦੇ ਪੱਖੇ ਨੇ ਨਾ, ਇਹ ਗਿਆਨੀ ਜੀ ਐਤਕੀ ਮੈਂ ਚੜਾਏ ਨੇ, ਤੇ ਤੈਨੂੰ ਪੁੱਛਿਆ ਕਿਹਨੇ? ਇੰਨਾ ਫਰੇਵਾ ਵੀ ਤੂੰ ਚਾਰ ਪੱਖੇ ਦੇ ਕੇ ਤੂੰ ਆਪਣੇ ਆਪ ਨੂੰ ਦਾਨੀ ਸਮਝਦਾ। ਮੈਂ ਸਵੇਰੇ ਮੰਜੀ ਸਾਹਿਬ ਕਥਾ ਕੀਤੀ ਸੀ, ਪਿਆਰਿਓ, ਨਿਰਜਣ ਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤੇ ਚੀਤ ਰੱਖ ਨਾਨਕ ਨਿਭਹੀ ਨਾਲ, ਰਮਈਆ ਕੇ ਗੁਣ ਚੇਤ ਪ੍ਰਾਨੀ। ਮੈਂ ਸਵੇਰੇ ਮੰਜੀ ਸਾਹਿਬ ਕਰਕੇ ਆਇਆ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦਸਤਾਨੀ, ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਬਾਰ ਬਸਤਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਗ ਸੈਨ, ਮੁਖ ਪਿਆਓ ਬੈਠ ਕੋ ਦੇਣ। ਤੂੰ ਕਹਿੰਦਾ ਮੈਂ ਆਹ ਦਿੱਤਾ ਹੈ, ਗੁੱਸਾ ਨਾ ਕਰੀਂ, ਜਦੋਂ ਮਾਂ ਦੇ ਪੇਟ ਚੋਂ ਆਇਆ ਸੀ ਤੇਰੇ ਤੇਰੇ ਚਾਰ ਗਰਾ ਕੱਪੜਾ ਵੀ ਨਹੀਂ ਸੀ, ਨੰਗਾ ਜੰਮਿਆ ਸਾਂ। ਬਾਣੀ ਲਿਖਿਆ ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹਿਸੀ ਰਾਜਾ ਰਾਣਾ। ਨੰਗੇ ਆਇਆ ਨੰਗਿਆਂ ਜਾਣਾ ਤੇ ਰਾਜਿਆਂ ਰਾਣਿਆਂ ਨੇ ਨਹੀਂ ਰਹਿਣਾ। ਸਾਡੇ ਕਿਰਪਾ ਚੱਲਿਆ ਹੋਣਾ, ਜਦੋਂ ਕੋਈ ਤਗੜਾ ਬੰਦਾ ਅਮੀਰ ਮਰਦਾ ਨਾ ਤੇ ਲੋਈਆਂ ਬੜੀਆਂ ਪਾਉਣਗੇ ਕਾਸ਼ਮੀਰ ਦੀਆਂ ਵਧੀਆ ਵਧੀਆ। ਤੇ ਮੇਰਾ ਡਰਾਈਵਰ ਕੋਈ ਗਿਆਨੀ ਜੀ ਮੈਂ ਲੈ ਨਾ ਲਵਾਂ, ਮੈਂ ਕਿਹਾ ਵੀ ਗੁਰਮੁਖਾ ਭਾਵੇਂ ਤੂੰ ਤਿੰਨ ਲਈ ਨਹੀਂ, ਅੱਗੇ ਜੀ ਬੁੱਧੇ ਤੇ ਪਾਈਆਂ। ਮੈਂ ਕਿਹਾ ਉਹ ਪਾਈਆਂ ਨੇ ਵਿਖਾਉਣ ਲਈ, ਜਦੋਂ ਲੱਕੜਾਂ ਵਿੱਚ ਚੁਣਨਗੇ ਨਾ ਉਹਨਾਂ ਸਾਰੀਆਂ ਲਾ ਕੇ ਤੇ ਥੱਲੇ ਇੱਕੋ ਲੱਠੇ ਦਾ ਕੱਪੜਾ ਨਾ ਬਾਕੀ ਲਾ ਕੇ ਦੇ ਦੇਣੀਆਂ ਨੇ, ਉਦੋਂ ਭਾਵੇਂ ਤੂੰ ਤਿੰਨ ਚੁੱਕ ਲਈ। ਇੱਕ ਲੱਠੇ ਦਾ ਖੱਫਣ ਪਾਉਂਦੇ, ਬਾਕੀ ਲਾਹ ਲੈਂਦੇ ਨੇ। ਹੁਣ ਤਾਂ ਆਪਾਂ ਕਹਿੰਦੇ ਟਿੱਚ ਬਟਨ, ਜਦੋਂ ਖੱਫਣ ਹੁੰਦਾ ਨਾ ਉਦੋਂ ਕੋਈ ਬਟਨ ਨਹੀਂ ਹੁੰਦਾ, ਉਦੋਂ ਬਟਨ ਵੀ ਕਿਸੇ ਨਹੀਂ ਲਾਉਣੇ। ਇਸ ਕਰਕੇ ਉਸ ਮੌਕੇ ਨੂੰ ਚੇਤੇ ਰੱਖੋ।
ਮਾਤਾ ਨੇ ਗੁਰੂ ਪਾਤਸ਼ਾਹ ਦੀ ਰਕਾਬ ਫੜੀ, ਅੰਦਰ ਚਲੇ ਗਏ ਤੇ ਕਹਿਣ ਲੱਗੀ, ਪਾਤਸ਼ਾਹ ਮੇਰੀ ਪ੍ਰਵਾਨ ਕਰ। ਕਹਿਣ ਲੱਗੇ, ਮਾਤਾ ਤਾਈਓ ਤਾਂ ਵੀ ਤੂੰ ਫਿਰ ਸੱਚਖੰਡ ਗਮਨ ਕਰ ਜਾਣਾ, ਅੱਜ ਦੀ ਰਾਤ ਤੇਰਾ ਜਿੰਨ, ਅੱਜ ਦੀ ਰਾਤ। ਇਹ ਲਿਖਿਆ ਜੇ ਗੁਰੂ ਪ੍ਰਤਾਪ ਗ੍ਰੰਥ ਵਿੱਚ, ਦਰਜੀ ਬੁਲਾਇਆ ਗਿਆ, ਚੋਲਾ ਤਿਆਰ ਕੀਤਾ, ਪਾਤਸ਼ਾਹ ਨੂੰ ਪਵਾਇਆ ਤੇ ਕਹਿਣ ਲੱਗੀ, ਮਹਾਰਾਜ ਜਿਵੇਂ ਮੈਂ ਤੈਨੂੰ ਖੱਦਰ ਦਾ ਚੋਲਾ ਪਵਾਇਆ, ਤੂੰ ਮੇਰੇ ਤੇ ਕਿਰਪਾ ਨਹੀਂ, ਆਪਣੀ ਰਹਿਮਤ ਦਾ ਚੋਲਾ ਪਾਈਂ ਤੇ ਮੇਰੀ ਪੱਤ ਢੱਕ ਨਹੀਂ। ਉੱਥੇ ਲਿਖਿਆ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਪਲੰਘੇ ਤੇ ਬੈਠੇ ਨੇ, ਮਾਤਾ ਥੱਲੇ ਲੰਮੀ ਪਈ ਹੈ। ਸਤਿਗੁਰੂ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਮਾਤਾ ਸਰੀਰ ਛੱਡ ਗਈ। ਕੋਲੋਂ ਭਾਈ ਗੁਰਦਾਸ ਨੇ ਪੰਕਤੀਆਂ ਪੜ੍ਹੀਆਂ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਉਹ ਮਾਤਾ ਕਿੰਨੀ ਭਾਗਾਂ ਵਾਲੀ ਹੋਵੇਗੀ। ਇਤਿਹਾਸ ਪੜ੍ਹ ਕੇ ਵੇਖੋ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਉਹਦੀ ਅਰਥੀ ਨੂੰ ਮੋਢਾ ਦਿੱਤਾ। ਜਦੋਂ ਮਾਤਾ ਭਾਗ ਭਰੀ ਨੇ ਚੜ੍ਹਾਈ ਕੀਤੀ ਹੈ ਨਾ, ਉਹਦੀ ਅਰਥੀ ਨੂੰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਮੋਢਾ ਦਿੱਤਾ ਹੈ, ਭਾਈ ਗੁਰਦਾਸ ਨੇ ਮੋਢਾ ਦਿੱਤਾ ਹੈ, ਭਾਈ ਭਾਨੇ ਨੇ ਮੋਢਾ ਦਿੱਤਾ ਹੈ, ਔਰ ਇਸੇ ਤਰ੍ਹਾਂ ਉਸ ਮਾਤਾ ਦੇ ਪੁੱਤਰ ਨੇ ਦਿੱਤਾ। ਉਹਦੀ ਕਮਾਈ ਕਿੰਨੀ ਹੋਵੇਗੀ। ਇਹ ਮੈਂ ਤੁਹਾਨੂੰ ਪ੍ਰਸੰਗ ਤਾਂ ਸੁਣਾਇਆ। ਬੀਬੀਓ ਭੈਣੋ, ਤੁਸੀਂ ਗੁਰੂ ਕੇ ਸਟੇਜ ਤੇ ਪਾਠ ਕੀਤਾ, ਇਹ ਗੁਰੂ ਨਾਨਕ ਦੀਆਂ ਮਿਹਰਾਂ ਨੇ, ਨਹੀਂ ਤੇ ਕੋਈ ਨਹੀਂ ਜੇ ਪੁੱਛਦਾ। ਗੁਰੂ ਹਰਗੋਬਿੰਦ ਸੱਚੇ ਗੁਰੂ ਅਮਰਦਾਸ ਪਾਤਸ਼ਾਹ ਨੇ ਬਹੱਤਰ ਬੀਬੀਆਂ ਦੀ ਪ੍ਰਚਾਰ ਕਰਨ ਦੀ ਡਿਊਟੀ ਲਾਈ ਔਰ ਉਹਨਾਂ ਦੇ ਵਿੱਚੋਂ ਇਹ ਮਾਤਾ ਭਾਗ ਭਰੀ ਇੱਕ ਸੀ। ਹੁਣ ਜੋ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਵਿਚਾਰ ਕਰਕੇ ਮੈਂ ਸਮਾਪਤੀ ਕਰਾਂ, ਕਿਉਂਕਿ ਕੀਰਤਨ ਕਰਨ ਵਾਲੀਆਂ ਬੀਬੀਆਂ ਆ ਗਈਆਂ ਤੂੰ ਕਹਿੰਦੀ ਵੀ ਬਾਬਾ ਬਾਪੂ ਬੁੱਢਾ ਜਾਵੇ ਤੇ ਅਸੀਂ ਲੱਗੀਏ। ਉਹ ਬੀਬੀਆਂ ਉਡੀਕਦੀਆਂ ਵੀ ਬਾਪੂ ਬੁੱਢਾ ਜਾਵੇ ਤੇ ਅਸੀਂ ਲੱਗੀਏ। ਇਹਦਾ ਕੁਦਰਤ ਦਾ ਨਿਯਮ ਹੈ ਵੀ ਕੋਈ ਆਇਆ ਤੇ ਕੋਈ ਆਇਆ ਚਲਾ ਗਿਆ, ਜਿਹੜਾ ਆਇਆ ਇਹਨੇ ਸਾਰਿਆਂ ਨੇ ਚਲੇ ਜਾਣਾ। ਰੋਹ ਵਿਚਾਰ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ ਨਾ, ਇਹ ਬਾਬਾ ਬੁੱਢਾ ਸਾਹਿਬ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ। ਧਿਆਨ ਦਿਆ ਜੀ, ਬੜੀ ਕੰਮ ਦੀ ਗੱਲ ਹੈ। ਜਿਹੜੇ ਜੋਗੀ ਲੋਕ ਨੇ ਨਾ, ਉਹਨਾਂ ਦੀਆਂ ਉਮਰਾਂ ਆਪਣੇ ਨਾਲੋਂ ਜ਼ਿਆਦੀਆਂ ਹੁੰਦੀਆਂ, ਜ਼ਿਆਦਾ। ਇਹਦੇ ਤੇ ਮੈਂ ਬੜੀ ਮਿਹਨਤ ਕੀਤੀ ਹੈ। ਬਾਣੀ ਚ ਆਉਂਦਾ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਤੇ ਨਾਲ ਗੁਰਬਾਣੀ ਚ ਇਹ ਵੀ ਪੰਕਤੀ ਲਿਖੀ ਹੈ ਕਿ ਹੰਕਾਰ ਦਾ ਰੋਗ ਸਾਰਿਆਂ ਤੋਂ ਵੱਡਾ ਹੈ। ਕਾਮ ਰੋਗ ਕਾਮ ਰੋਗ ਮੈਗਲ ਬਸ ਕੀਨਾ, ਹਉਮੈ ਰੋਗ ਮਨੁੱਖ ਕੋ ਦੀਨਾ। ਹਉਮੈ ਦੀਰਘ ਰੋਗ ਹੈ। ਇਹ ਮੈਂ ਮੇਰੇ ਕਰਮ ਚੰਗੇ ਵੀ ਮੈਂ ਹਰ ਗੱਲ ਆਪਣੇ ਚਾਚਾ ਜੀ ਮਹਾਂਪੁਰਸ਼ਾਂ ਨੂੰ ਪੁੱਛ ਲੈਂਦਾ ਸਾਂ। ਮੈਂ ਉਹਨੂੰ ਪੁੱਛਿਆ ਵੀ ਮਹਾਂਪੁਰਸ਼, ਇੱਕ ਪਾਸੇ ਤੁਸੀਂ ਸਾਨੂੰ ਪੜਾਇਆ ਵੀ ਹਉਮੈ ਦੀਰਘ ਰੋਗ ਹੈ, ਇੱਕ ਪਾਸੇ ਲਿਖਿਆ ਵੀ ਕਾਮ ਕ੍ਰੋਧ ਕਾਇਆ ਕੋ ਗਾਲੇ, ਦਾ ਅਰਥ ਕੀ ਹੋਇਆ? ਇਹਦਾ ਜਵਾਬ ਵੇਦਾਂਤ ਵਿੱਚ ਹੈ, ਵੇਦਾਂ ਦੇ ਵਿੱਚ। ਬੈਸ ਤੇ ਬਾਰਾਂ, ਚਲ ਤੇ ਅਠਾਰਾਂ, ਸੋਭਤ ਚਾਲੇ ਤੀਸ, ਮੈਥਨ ਕਰਤੇ ਚੌਂਸਠ ਚਲਸੇ ਕਿਉ ਨਾ ਭਜੇ ਜਗਦੀਸ਼। ਇਹਦੇ ਅਰਥ ਧਿਆਨ ਨਾਲ ਸੁਣਿਆ ਜੇ।
ਆਪਾਂ ਬੈਠੇ ਆ ਨਾ, ਸਾਡੇ ਸਵਾਸਾਂ ਦੀ ਬਾਰਾਂ ਗਿਣਤੀ ਹੈ। ਜਦੋਂ ਆਪਾਂ ਚੱਲਾਂਗੇ ਆਮ ਨਾਰਮਲ ਤੇ ਫਿਰ ਅਠਾਰਾਂ, ਜਦੋਂ ਆਪਾਂ ਸੌਂ ਜਾਣੇ ਉਦੋਂ ਤੀਹ ਸਵਾਸ ਹੋ ਜਾਂਦੇ ਉਹਨੇ ਟਾਈਮ 'ਚ। ਮੰਨ ਲਓ ਵੀ ਮੈਂ ਇੱਕ ਮਿੰਟ 'ਚ ਬਾਰਾਂ ਸਵਾਸ ਨੇ ਹੁਣ, ਜਦੋਂ ਸੌਂ ਜਾਵਾਂਗਾ ਉਦੋਂ ਤੀਹ ਹੋ ਜਾਣਗੇ, ਢਾਈ ਗੁਣਾ ਘੱਟ ਹੈ। ਜਦੋਂ ਬੰਦੇ ਦੇ ਗੰਦੇ ਸੰਸਕਾਰ ਹੋਣ, ਬੰਦਾ ਗੁੱਸੇ ਵਿੱਚ ਹੋਵੇ, ਉਦੋਂ ਉਹਨੇ ਟਾਈਮ 'ਚ ਬੰਦੇ ਦੇ ਚੌਂਹਠ ਸਵਾਸ ਜਾਂਦੇ ਨੇ, ਚੌਂਹਠ। ਮੈਂ ਥੋੜ੍ਹਾ ਜਿਹਾ ਗੱਲ ਸਮਝਣਾ ਵੀ ਜੇ ਇੱਕ ਮਿੰਟ ਵਿੱਚ ਆਪਾਂ ਬੈਠੇ ਹਾਂ ਬਾਰਾਂ ਸਵਾਸ ਚੱਲਦੇ ਨੇ, ਜਦੋਂ ਬੰਦੇ ਦੇ ਅੰਦਰ ਕਾਮ ਦਾ ਪ੍ਰਭਾਵ ਹੋਵੇ, ਜਦੋਂ ਬੰਦਾ ਗੁੱਸੇ 'ਚ ਹੋਵੇ, ਉਦੋਂ ਉਹਨੇ ਟਾਈਮ ਚੌਂਹਠ ਸਵਾਸ ਲੈਂਦਾ, ਚੌਂਹਠ ਸਵਾਸ ਲੈਂਦਾ। ਉਹ ਪੰਕਤੀ ਮੈਂ ਫਿਰ ਰਿਪੀਟ ਕਰਾਂ, ਬੈਸ ਤੇ ਬਾਰਾਂ, ਚੱਲ ਤੇ ਅਠਾਰਾਂ, ਸੋਬਤ ਚਾਲਨੇ ਤੀਸ, ਮੈਥਲ ਕਰਤੇ ਚੌਂਹਠ ਸਤਰ, ਕਿਉਂ ਨਾ ਭਜੇ ਜਗਦੀਸ਼। ਸਰੋਪਾ ਤੇ ਲਿਫਾਫਾ ਆ ਗਿਆ, ਤੁਸੀਂ ਤਾਂ ਕਹਿੰਦੇ ਬਾਬਾ ਹਟੇ, ਪਰ ਮੈਂ ਗੱਲ ਨਿਬੇੜਦਾ ਧਿਆਨ ਮਾੜੀ ਜਿਹੀ ਹੁਣ ਜਿਹੜੀ ਰੱਬ ਕੀਤੀ ਹੈ। ਸਰੋਪੇ ਦਾ ਭਾਵ ਹੁੰਦਾ ਤੇ ਭਾਵ ਦਾ ਬਾਬਾ ਲਿਫਾਫਾ ਚੁੱਕ ਲਿਆ, ਗੋਲਡਨ ਹੀ ਗੋਲਡਨ ਲਿਫਾਫਾ ਤੇ ਚੁੱਕ ਤੇ ਉਹਨੂੰ ਲਾ ਦੇ। ਮੈਂ ਹੁਣ ਗੱਲ ਕਰਕੇ ਚਲਾ ਜਾਵਾਂਗਾ। ਉਹ ਇਹ ਹੈ, Baba Budha Ji ਨੇ ਬੇਨਤੀ ਕੀਤੀ ਕਿ ਮਹਾਰਾਜ ਅਸੀਂ ਗ੍ਰਸਤੀ ਹਾਂ ਤੇ ਸਾਡਾ ਗ੍ਰਸਤੀਆਂ ਦਾ ਜੀਵਨ ਵੀ ਸਫਲ ਹੋ ਜਾਏ, ਇਹੋ ਜਿਹੀ ਬਾਣੀ ਉਚਾਰ ਕੇ ਅਸੀਂ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਸਾਡੇ ਚੌਵੀ ਘੰਟੇ ਸਵਾਸ ਸਫਲੇ ਹੋ ਜਾਣ। ਇਹ Baba Budha Ji ਨੇ ਬੇਨਤੀ ਕੀਤੀ। ਰਾਮਸਰ ਸਾਹਿਬ ਉੱਥੇ ਗੁਰਦੁਆਰਾ ਬਣਿਆ ਸੁਖਮਨੀ ਸਾਹਿਬ ਦੇ ਨਾਂ ਤੇ, ਇੱਕ ਪਾਸੇ ਜਿੱਥੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਲਿਖਵਾਇਆ, ਉਹ ਦੂਜਾ ਸੁਖਮਨੀ ਸਾਹਿਬ ਵਾਲੀ ਜਗ੍ਹਾ, ਉੱਥੇ ਬਾਬੇ ਬੁੱਢੇ ਨੇ ਬੇਨਤੀ ਕੀਤੀ ਤੇ ਉੱਥੇ ਮਹਾਰਾਜ ਸੁਖਮਨੀ ਸਾਹਿਬ ਦੀ ਬਾਣੀ ਉਚਾਰੀ। ਜਿਹੜੀ ਇਹ ਬਾਣੀ ਹੈ ਨਾ, ਇਹਦੇ ਵਿੱਚ ਇੱਕੀ ਹਜ਼ਾਰ ਛੇ ਸੌ ਤੇਈ ਅੱਖਰ ਨੇ। ਧਿਆਨ ਦਿਆ ਜੀ, ਇਹ ਬੜੀ ਕੰਮ ਦੀ ਗੱਲ ਤੁਹਾਡੀ, ਕਿਉਂਕਿ ਤੁਸੀਂ ਪਾਠ ਪੜ੍ਹਿਆ, ਮਾੜਾ ਮੋਟਾ ਜਾਣਕਾਰੀ ਚਾਹੀਦੀ ਨਾ। ਇੱਕੀ ਹਜ਼ਾਰ ਛੇ ਸੌ ਤੇਈ ਅੱਖਰ ਨੇ। ਸੋਲ੍ਹਵੀਂ ਅਸ਼ਟਪਦੀ ਦੇ ਵਿੱਚ ਬਾਕੀ ਦੀਆਂ ਅਸ਼ਟਪਦੀਆਂ ਨੂੰ ਤਿੰਨ ਅੱਖਰ ਜ਼ਿਆਦਾ ਨੇ। ਤੇਈ ਸੌ ਤਿਹੱਤਰ ਇਹਦੀਆਂ ਲਗਾ ਮਾਤਰਾ ਹਨ, ਤੇਈ ਸੌ ਤਿਹੱਤਰ ਲਗਾ ਮਾਤਰਾ, ਇੱਕੀ ਹਜ਼ਾਰ ਛੇ ਸੌ ਤੇਈ ਅੱਖਰ, ਸੋਲ੍ਹਵੀਂ ਅਸ਼ਟਪਦੀ ਦੇ ਤਿੰਨ ਅੱਖਰ ਜ਼ਿਆਦਾ, ਇਉਂ ਕੁੱਲ ਬਣਾ ਕਰਕੇ ਇਹਦਾ ਜੋੜ ਜਿਹੜਾ ਉਹ ਬਣਦਾ ਚੌਵੀ ਲੱਖ, ਮਾਫ ਕਰਨਾ ਚੌਵੀ ਹਜ਼ਾਰ। ਭਾਵ ਇਹਨੂੰ ਗ੍ਰਸਤੀ ਪੜ੍ਹੇ, ਇਹਨੂੰ ਵਿਹੰਗਮ ਪੜ੍ਹ ਲਏ, ਇੱਕ ਪਾਠ ਕੀਤਾ ਤੇ ਉਹਦੇ ਚੌਵੀ ਹਜ਼ਾਰ ਸਵਾਸ ਸਫਲੇ ਹੋ ਗਏ। ਇਹਦੀ ਤਾਕਤ ਕਿੰਨੀ ਹੈ? ਗੱਲ ਕਹਿ ਕੇ ਮੈਂ ਸਮਾਪਤੀ ਕਰਾਂ ਵੀ ਇਹਦੀ ਤਾਕਤ ਕਿੰਨੀ ਹੈ। ਸਾਡੇ ਇਤਿਹਾਸ ਵਿੱਚ ਇੱਕ ਸਿੱਖ ਹੋਇਆ ਭਾਈ ਸ਼ਬੇਗ ਸਿੰਘ, ਉਹ ਬੜਾ ਅਮੀਰ ਸਿੱਖ ਸੀ, ਜ਼ਕਰੀਆ ਖਾਨ ਵਿਦਿਆ ਪੜ੍ਹਦਾ ਸੀ ਔਰ ਉਹਦਾ ਪੁੱਤ ਸੀ ਭਾਈ ਸ਼ਬਾਜ਼ ਸਿੰਘ। ਵਿਆਹ ਦੇ ਯੋਗ ਹੋਇਆ ਤੇ ਹਾਕਮ ਦਾ ਦਿਲ ਬੇਈਮਾਨ ਹੋ ਗਿਆ ਵੀ ਜੇ ਇਹ ਮੁੰਡਾ ਮੁਸਲਮਾਨ ਬਣ ਜਾਏ ਤੇ ਮੈਂ ਅੱਲਾ ਦੀ ਖੁਸ਼ੀ ਲੈ ਲਾਂ। ਉਹ ਸ਼ਬੇਗ ਸਿੰਘ ਨੂੰ ਕਹਿਣ ਲੱਗਾ ਵੀ ਸ਼ਬੇਗ ਸਿੰਘ, ਆਪਾਂ ਕੁੜਮ ਨਾ ਬਣ ਜਾਈਏ। ਸ਼ਬੇਗ ਸਿੰਘ ਦਾ ਮੱਥਾ ਠਣਕਿਆ ਵੀ ਮੈਂ ਸਿੰਘ, ਇਹ ਮੁਸਲਮਾਨ ਤੇ ਕੁੜਮ ਕਿਵੇਂ ਬਣਾਂਗੇ? ਕਹਿਣ ਲੱਗਾ ਕਿਵੇਂ? ਆਖਿਆ ਮੀਆਂ, ਕਹਿੰਦਾ ਮੇਰਾ ਵਿਚਾਰ ਬਣਿਆ ਵੀ ਮੈਂ ਆਪਣੀ ਧੀ ਤੇਰੇ ਪੁੱਤਰ ਨਾਲ ਵਿਆਹ ਦਿਆਂ। ਇੱਕਦਮ ਭਾਈ ਜੰਬਰ ਜਿਹੜਾ ਸੀ ਸ਼ਬੇਗ ਸਿੰਘ, ਇੱਕਦਮ ਉਹਦੇ ਪੈਰਾਂ ਥੱਲੇ ਮਿੱਟੀ ਨਹੀਂ ਵੀ ਹੈ ਇਹ ਕੀ ਰੋੜਾ ਵੱਜਾ। ਉਹਨੇ ਨੀਤੀ ਵਰਤੀ, ਜਿਹਨੂੰ ਆਪਾਂ ਡਿਪਲੋਮੇਸੀ ਕਹਿੰਦੇ ਅੰਗਰੇਜ਼ੀ 'ਚ, ਰਾਜਨੀਤੀ ਵਰਤੀ। ਕਹਿਣ ਲੱਗਾ ਵੀ ਜੇ ਤੇਰਾ ਮਨ ਬਣਿਆ ਤੇ ਕਾਕੇ ਨੂੰ ਇਕੱਠਿਆਂ ਕਰੋ, ਅਸੀਂ ਸਲਾਹ ਕਰ ਲਈਏ। ਉਹਨੇ ਆਖਿਆ ਵੀ ਗੱਲ ਬੜੀ ਵਧੀਆ ਵੀ ਮੁੰਡਾ ਕਿਤੇ ਭੱਜ ਨਾ ਜਾਏ। ਦੋਨੋਂ ਇਕੱਠਿਆਂ ਕਰਕੇ ਹਵਾਲਾਤ 'ਚ ਬੰਦ ਕੀਤਾ।
ਤੇ ਭਾਈ ਸ਼ਬੇਗ ਸਿੰਘ ਨੇ ਮੂੰਹ ਜ਼ਬਾਨੀ ਸੁਖਮਨੀ ਸਾਹਿਬ ਦਾ ਪਾਠ ਕੀਤਾ। ਸੁਖਮਨੀ ਸਾਹਿਬ ਦੇ ਪਾਠ ਦੀ ਮੈਂ ਤਾਕਤ ਸੁਣ ਲੱਗਾ ਵੀ ਤਾਕਤ ਕਿੰਨੀ ਹੈ। ਪੁੱਤ ਨੂੰ ਅੱਗੇ ਬਿਠਾਇਆ, ਮੂੰਹ ਜ਼ਬਾਨੀ ਸੁਖਮਨੀ ਸਾਹਿਬ ਕੰਠ ਸੀ। ਅਰਦਾਸ ਕੀਤੀ, ਬਾਜਾਂ ਵਾਲਿਆ, ਮੇਰਾ ਪੁੱਤ ਭਾਵੇਂ ਚਰਖੜੀ ਤੇ ਚੜ੍ਹ ਜੇ, ਘੋੜੀ ਤੇ ਚੜ੍ਹੇ ਜਾਂ ਨਾ ਚੜ੍ਹੇ, ਪਰ ਧਰਮ ਨੂੰ ਦਾਗ ਨਾ ਲੱਗੇ। ਇੰਨੀ ਗੱਲ ਕਹਿ ਕੇ ਉਹਨੇ ਪੈਰ ਦਾ ਛਿੱਤਰ ਜ਼ੋਰ ਦੀ ਆਪਣੇ ਪੁੱਤ ਦੇ ਮੱਥੇ ਤੇ ਮਾਰ ਕੇ ਜੈਕਾਰਾ ਛੱਡਿਆ, ਖਾਨਾ ਦੁਨੀਆ ਦੀ ਕੋਈ ਤਾਕਤ ਮੇਰੇ ਪੁੱਤ ਨੂੰ ਮੁਸਲਮਾਨ ਨਹੀਂ ਕਰ ਸਕਦੀ, ਮੈਂ ਆਪਣੇ ਪੁੱਤਰ ਦੇ ਕਰਮ ਬਦਲ ਦਿੱਤੇ ਹਨ, ਮੈਂ ਆਪਣੇ ਪੁੱਤਰ ਦੇ ਕਰਮ ਬਦਲ ਦਿੱਤੇ ਨੇ, ਮੈਂ ਨਹੀਂ ਬਦਲੇ। ਭਾਵ ਗੁਰੂ ਦੀ ਬਾਣੀ 'ਚ ਇੰਨੀ ਤਾਕਤ ਹੈ, ਸੁਖਮਨੀ ਸਾਹਿਬ ਨਾਲ ਬੰਦੇ ਦੀ ਤਕਦੀਰ ਬਦਲ ਜਾਂਦੀ ਹੈ, ਬੰਦੇ ਦੀ ਤਸਵੀਰ ਬਦਲ ਜਾਂਦੀ ਹੈ। ਤੁਸੀਂ ਮੰਜੀ ਸਾਹਿਬ ਜਾਂਦੇ, ਮਾਫ ਕਰਨਾ, ਦੁੱਖ ਭੰਜਨੀ ਬੇਰੀ ਕੋਲ ਜਾਂਦੇ, ਜਿੱਥੇ ਥੜਾ ਬਣਿਆ, ਦਿੱਲੀ ਦਾ ਵਜ਼ੀਰ ਵਜ਼ੀਰ ਖਾਂ ਬਿਮਾਰ ਹੋਇਆ, ਜਦੋਂ ਉਹਨੂੰ ਆਰਾਮ ਨਹੀਂ ਆਉਂਦਾ, ਤੇ ਉਹਨੂੰ ਕਿਸੇ ਨੇ ਦੱਸਿਆ ਮੇਰਾ ਵੈਦ ਗੁਰੂ ਗੋਬਿੰਦਾ। ਦਿੱਲੀ ਦਾ ਵਜ਼ੀਰ ਮੁਸਲਮਾਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਆਇਆ, ਜਿੱਥੇ ਦੁੱਖ ਭੰਜਨੀ ਬੇਰੀ ਜਿੱਥੇ ਥੜਾ ਬਣਿਆ ਨਾ, ਉਹਦਾ ਪੇਟ ਫੁੱਲਿਆ, ਜਲੋਧਰ ਦੀ ਬਿਮਾਰੀ ਆਰਾਮ ਨਹੀਂ ਆਉਂਦਾ। ਆਇਆ, ਗੁਰੂ ਨਾਨਕ ਦਾ ਘਰ ਅਜੇ ਹੈ। Baba Budha Ji ਕਾਰ ਸੇਵਾ ਦੀ ਟੋਕਰੀ ਭਰੀ ਮਿੱਟੀ ਦੀ ਚੁੱਕ ਕੇ ਬਾਹਰ ਨਿਕਲੇ ਨੇ ਤੇ ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ ਤੁਹਾਡੇ ਕੋਲੋਂ ਇਹ ਇਲਾਜ ਕਰਾਉਣਾ ਹੈ। ਭਰੀ ਹੋਈ ਟੋਕਰੀ ਉਹਦੇ ਪੇਟ ਤੇ ਮਾਰੀ, ਉਹਦੇ ਮੂੰਹ ਥਾਣੀ ਪਾਣੀ ਨਿਕਲ ਗਿਆ। ਤੇ ਇੱਕ ਭਾਗੂ ਨਾਮ ਦਾ ਸਿੱਖ ਸੀ, ਕਹਿਣ ਲੱਗਾ, ਗੁਰਮੁਖਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਸੁਣਾ ਦੇ। ਸੁਖਮਨੀ ਸਾਹਿਬ ਦਾ ਪਾਠ ਸੁਣਾਇਆ। ਕਹਿਣ ਲੱਗਾ, ਪਾਤਸ਼ਾਹ ਬੜੀ ਕਿਰਪਾ ਕੀਤੀ ਹੂੰ, ਤਨ ਦਾ ਇਲਾਜ ਤਾਂ ਕਰ ਦਿੱਤਾ ਏ, ਹੁਣ ਜੰਮਣ ਮਰਨ ਦਾ ਗੇੜਾ ਵੀ ਘੱਟ, ਭਾਵੇਂ ਮੈਂ ਮੁਸਲਮਾਨ ਹਾਂ, ਪਰ ਜਿਹੜੀ ਬਾਣੀ ਨੇ ਰੋਗ ਕੱਟਿਆ, ਮੈਂ ਜਿੰਨਾ ਚਿਰ ਜਿਉਂਦਾ ਰਵਾਂਗਾ ਮੈਂ ਰੋਜ਼ ਪਾਠ ਸੁਣਿਆ ਕਰਾਂਗਾ। ਉਹ ਮੁਸਲਮਾਨ ਵਜ਼ੀਰ ਖਾਂ ਜਿਹੜਾ ਭਾਈ ਭਾਗੂ ਨੇ ਪਾਠ ਕੀਤਾ ਸੀ, ਉਹਨੂੰ ਪੱਕੇ ਤੌਰ ਤੇ ਆਪਣੇ ਨਾਲ ਲੈ ਗਿਆ, ਉਹਦਾ ਸਨਮਾਨ ਕੀਤਾ, ਉਹਨੂੰ ਮਾਇਆ ਦੇ ਖੁੱਲੇ ਗੱਫੇ ਦਿੰਦਾ ਹੈ ਔਰ ਰੋਜ਼ਾਨਾ ਸਵਾ ਰੁਪਈਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦਾ। ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਉਸ ਵਜ਼ੀਰ ਖਾਨ ਨੇ ਆਪਣੇ ਜੀਵਨ ਨੂੰ ਸਫਲਾ ਕੀਤਾ। ਮੇਰੇ ਕਹਿਣ ਤੋਂ ਭਾਵ ਮੇਰੇ ਭੈਣੋ ਭਰਾਓ, ਜੇ ਵਜ਼ੀਰ ਖਾਨ ਵਰਗੇ ਮੁਸਲਮਾਨ ਵੀ ਸੁਖਮਨੀ ਸਾਹਿਬ ਦੀ ਬਾਣੀ ਤੇ ਨਿਹਚਾ ਕਰਦੇ ਤੇ ਆਪਾਂ ਤਾਂ ਸਿੱਖ ਹਾਂ। ਸੁਖਮਨੀ ਸਾਹਿਬ ਦੀ ਬਾਣੀ ਦਾ ਜਿਹੜਾ ਸੈਂਟਰ ਇੰਡੀਆ ਨਿਚੋੜ ਹੈ, ਉਹ ਹੈ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਸਰਾਮ। ਗੁਰਮੁਖਾ ਜੇ ਸੁੱਖ ਲੈਣਾ ਨਾ ਤੇ ਭਗਵਾਨ ਦੇ ਨਾਮ ਵਿੱਚ ਹੈ, ਨਾ ਸੁੱਖ ਵਿੱਚ ਗ੍ਰਿਹਸਤ ਦੇ, ਨਾ ਸੁੱਖ ਛੱਡ ਗਿਆ, ਸੁੱਖ ਹੈ ਵਿੱਚ ਹਰਨਾਮ ਦੇ ਸਾਧੂ ਸ਼ਰਨ ਪਿਆ। ਗੁਰੂ ਬਾਬਾ ਸਾਡੇ ਤੇ ਕਿਰਪਾ ਕਰੇ, ਬਾਣੀ ਨਾਲ ਜੁੜੋ, ਕਿਉਂਕਿ ਸਾਨੂੰ ਹਦਾਇਤ ਸਿੱਖੋ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤੋਖ ਗੁਰੂ ਨਿਸਤਾਰੇ। ਮਨੁੱਖੀ ਜੋ ਲੇਵੇ ਓੜ, ਦੀਨ ਦੁਨੀ ਮੈਂ ਤਾਂ ਕੋ ਤੋਟ। ਮਨੁੱਖਾਂ ਨੂੰ ਛੱਡ ਕੇ, ਬੰਦਿਆਂ ਨੂੰ ਛੱਡ ਕੇ ਸ਼ਬਦ ਨਾਲ ਜੁੜੋ।